ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਤੋਰੀਆਂ ਦਿਖਾਉਂਦੇ ਆ, ਜਿਹੜੀਆਂ ਆਪਾਂ ਵੱਡੇ ਗਰੋ ਬੈਗ ਦੇ ਵਿੱਚ ਇਸ ਤਰ੍ਹਾਂ ਲਗਾਈਆਂ ਹੋਈਆਂ। ਇਸ ਤਰ੍ਹਾਂ ਹੁਣ ਆਪਾਂ ਮਾਰਚ ਦੇ ਮਹੀਨੇ ਵਿੱਚ ਤੋਰੀਆਂ ਦੇ ਬੀਜ ਲਗਾਏ ਹੋਏ ਸੀ ਤੇ ਹੁਣ ਇਹ ਬਹੁਤ ਵਧੀਆ ਤੋਰੀਆਂ ਫੁੱਟੀਆਂ। ਇਸ ਤਰ੍ਹਾਂ ਤੁਸੀਂ ਆਪਣੀ ਘਰ ਦੀ ਛੱਤ ਤੇ ਤੋਰੀਆਂ ਵੀ ਲਗਾ ਸਕਦੇ ਹੋ। ਇਹ ਵੱਡੇ ਗਰੋ ਬੈਗ ਦੇ ਵਿੱਚ ਆਪਾਂ ਵਧੀਆ ਮਿੱਟੀ ਤਿਆਰ ਕਰਕੇ ਇਹਦੇ ਵਿੱਚ ਤੋਰੀਆਂ ਦੇ ਬੀਜ ਮਾਰਚ ਵਿੱਚ ਬੀਜੇ ਸੀ। ਦੇਖੋ, ਇਸ ਤਰ੍ਹਾਂ ਕਿੰਨੀਆਂ ਵੇਲਾਂ ਤੋਰੀਆਂ ਦੀਆਂ ਆਪਾਂ ਬੀਜੀਆਂ ਸੀ ਤੇ ਇਹ ਸਾਰੀਆਂ ਬਹੁਤ ਵਧੀਆ ਹੋ ਗਈਆਂ। ਤੇ ਇਹ ਜ਼ਿਆਦਾ ਵੇਲਾਂ ਬੀਜਣ ਦਾ ਮਕਸਦ ਇੱਕ ਹੀ ਹੁੰਦਾ ਹੈ ਜੀ, ਵੀ ਜਦੋਂ ਆਪਾਂ ਕਹਿੰਦੇ ਵੀ ਆਪਣੀਆਂ ਵੇਲਾਂ ਨੂੰ ਫਲ ਨਹੀਂ ਲੱਗਦਾ, ਤੇ ਜਦੋਂ ਆਪਾਂ ਇੱਕ ਤੋਰੀਆਂ ਦੀ ਵੇਲ ਲਾਉਂਦੇ ਤੇ ਉਹਨੂੰ ਫਲਾਵਰਿੰਗ ਵੀ ਘੱਟ ਹੁੰਦੀ ਆ, ਤੇ ਫਿਰ ਇਹਦੇ ਨਾਲ ਆਪਣੇ ਜਿਵੇਂ ਮਧੂ ਮੱਖੀਆਂ ਤੇ ਤਿਤਲੀਆਂ ਤੇ ਕੋਈ ਵੀ ਜਿਵੇਂ ਇਨਸੈਕਟ ਜਿਹੜੇ ਆ ਪੋਲੀਨੇਸ਼ਨ ਕਰਦੇ ਨੇ, ਉਹ ਬਹੁਤ ਘੱਟ ਆਉਂਦੇ ਆ ਇੱਥੇ। ਤੇ ਤਾਂ ਕਰਕੇ ਆਪਾਂ ਨੂੰ ਵੇਲਾਂ ਤਿੰਨ ਜਾਂ ਚਾਰ ਜ਼ਰੂਰ ਲਗਾਉਣੀਆਂ ਚਾਹੀਦੀਆਂ। ਮੈਂ ਬਹੁਤ ਜ਼ਿਆਦਾ ਸੀਗੇ ਬੀਜ, ਵੈਸੇ ਬੀਜ ਤੇ ਵੀ ਕਈ ਵਾਰ ਪੁਰਾਣੇ ਬੀਜ ਹੁੰਦੇ ਆ ਵੀ ਨਹੀਂ ਉੱਗਦੇ, ਤੇ ਉਹ ਸਾਰੇ ਹੀ ਬੀਜ ਹੋ ਗਏ। ਤੇ ਤਾਂ ਕਰਕੇ ਮੈਂ ਇਹਨਾਂ ਨੂੰ ਹੁਣ ਹੋਰ ਜਗ੍ਹਾ ਤੇ ਕਨਵਰਟ ਕਰ ਦੂੰਗੀ ਵੱਡੇ ਪੋਟ ਦੇ ਵਿੱਚ। ਤੇ ਵਿੱਚੇ ਮੈਂ ਆ ਪਿਆਜ਼ਾਂ ਦੇ ਬੂਟੇ ਲਗਾਏ ਹੋਏ ਆ ਤੇ ਬਹੁਤ ਸੋਹਣੀਆਂ ਤੋਰੀਆਂ ਉੱਗੀਆਂ। ਇਸ ਤਰ੍ਹਾਂ ਤੁਸੀਂ ਵੀ ਵੱਡੇ ਗਰੋ ਬੈਗ ਦੇ ਵਿੱਚ ਇੱਦਾਂ ਤੋਰੀਆਂ ਲਗਾਓ ਤੇ ਗਰਮੀਆਂ ਦੇ ਵਿੱਚ ਇਹਨਾਂ ਨੂੰ ਫਿਰ ਫਲ ਬਹੁਤ ਲੱਗਦਾ। ਤੋਰੀਆਂ ਘਰੇ ਆਪਾਂ ਗਰਮੀ ਦੇ ਵਿੱਚ ਜਿਵੇਂ ਤੋਰੀਆਂ ਦੀ ਸਬਜ਼ੀ ਤਾਂ ਬਹੁਤ ਪਸੰਦ ਕਰਦੇ ਆ ਪੰਜਾਬੀ ਲੋਕ ਵੀ। ਤੇ ਆਪਾਂ ਜਿਵੇਂ ਘਰ ਦੀ ਸਬਜ਼ੀ organic ਤਰੀਕੇ ਨਾਲ ਬੀਜੀ ਹੁੰਦੀ ਜਿਹੜੀ, ਇਹ ਹੁਣ ਬਹੁਤ ਸਵਾਦ ਵੀ ਹੁੰਦੀਆਂ ਨੇ। ਤੇ ਇਸ ਤਰ੍ਹਾਂ ਦੇਖੋ, ਇਹ ਤੋਰੀਆਂ ਦੀ ਕਿੰਨੀ ਵਧੀਆ ਗਰੋਥ ਹੋ ਰਹੀ ਆ ਹੁਣ ਅਪ੍ਰੈਲ ਤੇ ਡੇਢ ਕੁ ਮਹੀਨੇ ਬਾਅਦ ਵੇਖੋ ਇਹਨੂੰ ਕਿੰਨੀ ਫਲਾਵਰਿੰਗ ਵੀ ਹੋਊਗੀ। ਤੇ ਫਿਰ ਉਹ ਤੋਰੀਆਂ ਜਿਹੜੀਆਂ ਉਹਨਾਂ ਨੂੰ ਫੁੱਲਾਂ ਤੋਂ ਬਾਅਦ ਫਿਰ ਫਲ ਵੀ ਲੱਗ ਜਾਣਾ। ਮੈਂ ਤੁਹਾਨੂੰ ਫਿਰ ਵੀਡੀਓ ਦਿਖਾਵਾਂਗੀ ਤੇ ਮੈਂ ਤੁਹਾਨੂੰ ਦਿਖਾਉਂਦੀ ਵੀ ਇਹ ਇੱਕ ਹੋਰ ਗੱਲ, ਜਿਵੇਂ ਆਪਾਂ ਨੂੰ ਘਰ ਦੀ ਛੱਤ ਤੇ ਜਿਵੇਂ ਆਪਾਂ ਸਬਜ਼ੀਆਂ ਬੀਜਦੇ ਹਾਂ, ਉਹਦੇ ਨੇੜੇ ਤੇੜੇ ਆਪਾਂ ਨੂੰ ਫੁੱਲ ਵੀ ਜ਼ਰੂਰ ਬੀਜਣੇ ਚਾਹੀਦੇ ਆ। ਤੇ ਉਹਨਾਂ ਦੇ ਉੱਪਰ ਹੀ ਆਪਣੇ ਮੱਖੀਆਂ ਆਉਂਦੀਆਂ ਨੇ, ਜਿਵੇਂ ਮਧੂ ਮੱਖੀਆਂ ਹੋ ਗਈਆਂ, ਤਿਤਲੀਆਂ ਆਉਂਦੀਆਂ, ਭੰਵਰੇ, ਜਿਵੇਂ ਮਰਜ਼ੀ, ਇਹ ਸਾਰੇ ਫਿਰ ਇਹਨਾਂ ਸਬਜ਼ੀਆਂ ਦੇ ਵਿੱਚ ਮਦਦ ਕਰਦੇ ਨੇ ਫੁੱਲਾਂ ਤੋਂ ਫਲ ਬਣਨ ਦੇ ਵਿੱਚ। ਤੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਣੇ ਘਰ ਦੀ ਛੱਤ ਤੇ ਜ਼ਰੂਰ ਹਰੀਆਂ ਸਬਜ਼ੀਆਂ ਉਗਾਓ ਜੀ। ਅੱਜ ਕੱਲ੍ਹ ਤਾਂ ਰਿਵਾਜ ਹੀ ਹੋ ਗਿਆ, ਹੁਣ ਸਾਰੇ ਹੀ ਘਰ ਦੀ ਛੱਤ ਤੇ ਜਾਂ ਆਪਣੇ ਘਰੇ ਜਾਂ ਖੇਤ ਵਿੱਚ ਸਾਰੇ ਆਪਦੇ ਹੱਥੀਂ ਉਗਾ ਕੇ ਖਾ ਰਹੇ ਨੇ ਸਬਜ਼ੀ, ਤੇ ਬੈਨੀਫਿਟ ਵੀ ਬਹੁਤ ਨੇ। ਜ਼ਰੂਰ ਆਪਣੇ ਘਰ ਦੀ ਛੱਤ ਤੇ ਜਾਂ ਤੁਸੀਂ ਆਪਣੇ ਘਰੇ ਸਬਜ਼ੀਆਂ ਜ਼ਰੂਰ ਲਗਾਓ ਜੀ, organic ਘਰੇ ਤਾਜ਼ੀਆਂ ਸਬਜ਼ੀਆਂ। Thank you ਜੀ।